ਵਾਹਿਗੁਰੂ ਜੀ ਕਾ
ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸ਼ਲੋਕ। ਆਦਿ ਸੱਚ ਜੁਗਾਦਿ ਸੱਚ ਹੈ ਭਿ ਸੱਚ ਨਾਨਕ ਹੋਸੀ ਭਿ ਸੱਚ। ਅਸ਼ਟਪਦੀ।
ਹੈ ਭੇ ਸੱਚ।
ਹੈ ਭੇ ਸੱਚ ਨਾਨਕ ਹੋਸੀ ਭਿ ਸੱਚ।
ਜਪੁਜੀ ਸਾਹਿਬ 'ਚ ਇੱਥੇ ਸਿਰਫ ਸਿਹਾਰੀ ਦਾ ਫਰਕ ਹੈ, ਠੀਕ ਹੈ ਨਾ? ਭੱਬੇ ਨੂੰ ਸਿਹਾਰੀ ਹੈ, ਉੱਥੇ ਬਿਹਾਰੀ ਹੈ। ਹਾਂਜੀ।
ਅਸ਼ਟਪਦੀ। ਚਰਨ ਸਤ ਸਤ ਪਰਸਣਹਾਰ, ਪੂਜਾ ਸਤ ਸਤ ਸੇਵਦਾਰ, ਦਰਸ਼ਨ ਸਤ ਸਤ ਪੇਖਣਹਾਰ, ਨਾਮ ਸਤ ਸਤ ਧਿਆਵਨਹਾਰ, ਆਪ ਸਤ ਸਤ ਸਭ ਧਾਰੀ, ਆਪੇ ਗੁਣ ਆਪੇ ਗੁਣਕਾਰੀ।
ਆਪ ਸਤ ਸਤ ਸਭ ਧਾਰੀ, ਆਪੇ ਗੁਣ ਆਪੇ ਗੁਣਕਾਰੀ।
ਸ਼ਬਦ ਸਤ ਸਤ ਪ੍ਰਭ ਬਖਤਾ, ਸੁਰਤ ਸਤ ਸਤ ਜਸ ਸੁਨਤਾ, ਬੂਝਣਹਾਰ ਕੋ ਸਤ ਬੂਝਣਹਾਰ ਕੋ ਸਤ
ਬੁੱਝਣ ਹਾਰ ਕੋ।
ਬੂਝਣਹਾਰ ਕੋ ਸਤ ਸਭ ਹੋਏ, ਨਾਨਕ ਸਤ ਸਤ ਪ੍ਰਭ ਸੋਏ। ਸਤ ਸਰੂਪ ਹਿਰਦੈ ਜਿਨ ਮਾਨਿਆ, ਕਰਨ ਕਰਾਵਣ ਤਿਨ ਮੂਲ ਪਛਾਨਿਆ।
ਕਰਾਵਨ, ਨੰਨੇ ਨਾਲ, ਨਾਣਾ ਨਾ ਬੋਲ ਹੋਵੇ, ਖਿਆਲ ਰੱਖਣਾ।
ਕਰਨ ਕਰਾਵਨ ਤਿਨ ਮੂਲ ਪਛਾਨਿਆ। ਜਾ ਕੈ ਹਿਰਦੈ ਵਿਸਵਾਸ ਪ੍ਰਭ ਆਇਆ, ਤਤ ਗਿਆਨ ਤਿਸ ਮਨ ਪ੍ਰਗਟਾਇਆ। ਭੈ ਤੇ ਨਿਰਭਉ ਹੋਏ ਬਸਾਨਾ, ਜਿਸ ਤੇ ਉਪਜਿਆ ਤਿਸ ਮਾਹਿ ਸਮਾਨਾ। ਬਸਤ ਮਾਹਿ ਲੈ ਬਸਤ ਗੜਾਈ, ਤਾ ਕੋ ਭਿੰਨ ਨ ਕਹਿਣਾ ਜਾਈ। ਬੁਝੈ ਬੂਝਨਹਾਰ ਬਿਬੇਕ।
ਬੂਝੈ।
ਬੂਝੈ ਬੂਝਨਹਾਰ ਬਿਬੇਕ, ਨਾਰਾਇਣ ਮਿਲੇ ਨਾਨਕ ਏਕ।
ਨਾਰਾਇਣ ਮਿਲੇ ਨਾਨਕ ਏਕ।
ਨਾਰਾਇਣ ਮਿਲੇ ਨਾਨਕ ਏਕ। ਠਾਕੁਰ ਕਾ ਸੇਵਕ ਆਗਿਆਕਾਰੀ, ਠਾਕੁਰ ਕਾ ਸੇਵਕ ਸਦਾ ਪੂਜਾਰੀ।
ਠਾਕੁਰ ਦੇ ਰਾਰੇ ਨੂੰ ਔਂਕੜ ਨਹੀਂ ਹੈ, ਕਾਰਨ ਕਿਆ ਹੈ ਪਤਾ ਹੈ?
ਕਾ ਸੰਬੰਧ।
ਹਾਂ, ਕਾ ਸੰਬੰਧਕ ਹੈ, ਠੀਕ ਹੈ।
ਠਾਕੁਰ ਕੇ ਸੇਵਕ ਕੈ ਮਨ ਪ੍ਰਤੀਤ, ਠਾਕੁਰ ਕੇ ਸੇਵਕ ਕੀ ਨਿਰਮਲ ਰੀਤ, ਠਾਕੁਰ ਕਉ ਸੇਵਕ ਜਾਣੈ ਸੰਗ।
ਉੱਪਰ ਸੇਵਕ ਦੇ ਨਾਲ ਕੱਕੇ ਬਿਹਾਰੀ ਕੀ ਆ ਗਿਆ, ਇਸ ਕਰਕੇ ਕੱਕੇ ਨੂੰ ਔਂਕੜ ਨਹੀਂ ਆਈ ਸੇਵਕ ਦੇ ਕੱਕੇ ਨੂੰ, ਪਰ ਥੱਲੇ ਸੰਬੰਧਕ ਨਹੀਂ ਹੈ ਕੀ ਜਾਂ ਕੋਈ ਹੋਰ, ਇਸ ਕਰਕੇ ਔਂਕੜ ਆ ਗਈ ਹੈ। ਪੁਲਿੰਗ ਇੱਕ ਵਚਨ ਨਹੀਂ ਹੈ।
ਪ੍ਰਭ ਕਾ ਸੇਵਕ ਨਾਮ ਕੈ ਰੰਗ, ਸੇਵਕ ਕੋ ਪ੍ਰਭ ਪਾਲਨਹਾਰਾ, ਸੇਵਕ ਕੀ ਰਾਖੈ ਨਿਰੰਕਾਰਾ।
ਨਿਰੰਕਾਰਾ।
ਨਿਰੰਕਾਰਾ। ਸੋ ਸੇਵਕ ਜਿਸ ਦਇਆ ਪ੍ਰਭ ਧਾਰੈ, ਨਾਨਕ ਸੋ ਸੇਵਕ ਸਾਸ ਸਾਸ ਸਮਾਰੈ।
ਸਮਾਰੈ ਕਹਿਣਾ, ਸਮਾਰੈ।
ਸਮਾਰੈ।
ਥੋੜਾ ਇਹਦੇ ਨਾਲ ਸੰਭਾਲ ਕਰਦਾ ਬਈ।
ਆਪਣੇ ਜਨ ਕਾ ਪਰਦਾ ਢਾਕੈ, ਆਪਣੇ ਸੇਵਕ ਕੀ ਸਰਪਰ ਰਾਖੈ।
ਇੱਥੇ ਸੰਭਾਲ ਕਰਨ ਦਾ ਅਰਥ ਹੈ ਚੇਤੇ ਕਰਨਾ, ਸੰਭਾਲਣਾ, ਨਾਮ ਸੰਭਾਲਣਾ, ਚੇਤੇ ਕਰਨਾ ਨਾ।
ਆਪਣੇ ਦਾਸ ਕੋ ਦੇ ਵਡਾਈ। ਆਪਣੇ
ਹਾਂ, ਵਡਾਈ ਨਹੀਂ ਕਹਿਣਾ, ਢੱਡਾ ਬਣ ਜਾਣਾ ਉੱਥੇ, ਵਡਾਈ।
ਵਡਾਈ। ਆਪਣੇ ਦਾਸ ਕੋ ਦੇ ਵਡਾਈ, ਆਪਣੇ ਸੇਵਕ ਕੋ ਨਾਮ ਜਪਾਈ। ਆਪਣੇ ਸੇਵਕ ਕੀ ਆਪ ਪਤ ਰਾਖੈ, ਤਾ ਕੀ ਗਤ ਮਿਤ ਕੋਇ ਨ ਲਾਖੈ। ਪ੍ਰਭ ਕੇ ਸੇਵਕ ਕੋ ਕੋ ਨ ਪਹੁੰਚੈ।
ਪ੍ਰਭ ਕੇ ਸੇਵਕ ਕੋ
ਕੋ ਨ ਪਹੁੰਚੈ।
ਕੋ ਨਾ ਪਹੁੰਚੈ, ਪਹੁੰਚੈ।
ਪਹੁੰਚੈ। ਪ੍ਰਭ ਕੇ ਸੇਵਕ ਕੋ ਕੋ ਨਾ ਪਹੁੰਚੈ। ਪ੍ਰਭ ਕੇ ਸੇਵਕ ਊਚ ਤੇ ਊਚੇ, ਜੋ ਪ੍ਰਭ ਆਪਣੀ ਸੇਵਾ ਲਾਇਆ। ਨਾਨਕ ਸੋ ਸੇਵਕ ਦੈ ਦਿਸ ਪ੍ਰਗਟਾਇਆ। ਨੀਕੀ ਕੀਰੀ ਮਹਿ ਕਲ ਰਾਖੈ, ਭਸਮ ਕਰੈ ਲਸਕਰ ਕੋਟ ਲਾਖੈ। ਜਿਸ ਕਾ ਸਾਸ ਨ ਕਾਢਤ ਆਪ, ਤਾ ਕੋ ਰਾਖਤ ਕੇ ਕਰ ਹਾਥ।
ਇਹਨੂੰ ਤਾਂ ਤੱਤੇ ਤੇ ਬਿੰਦੀ ਨਹੀਂ ਲਾਣੀ ਹੈ। ਇੱਥੇ ਅਰਥ ਹੈ ਤਿਸ ਜਾਂ ਉਸ ਅਰਥ ਬਣਨਾ। ਤਾ ਕਉ ਉਸ ਨੂੰ, ਜੇ ਅਰਥ ਹੁੰਦਾ ਤਦੋਂ, ਫਿਰ ਬਿੰਦੀ ਲਾ ਕੇ ਬੋਲ ਹੋਣਾ ਸੀ। ਤਾ ਕਉ ਰਾਖਤ ਦੇ ਕਰ ਹਾਥ।
ਤਾ ਕਉ ਰਾਖਤ ਦੇ ਕਰ ਹਾਥ। ਮਾਨਸ ਜਤਨ ਕਰਤ ਬਹੁ ਭਾਤ, ਤਿਸ ਕੇ ਕਰਤਬ ਬਿਰਥੇ ਜਾਤ।
ਇਹਨੂੰ ਭਾਂਤ ਵੀ ਕਹਿ ਸਕਦੇ ਤੁਸੀਂ ਬਿੰਦੀ ਲਾ ਕੇ।
ਮਾਰੈ ਨਾ ਰਾਖੈ ਅਵਰ ਨ ਕੋਏ, ਸਰਬ ਜੀਆ ਕਾ ਰਾਖਾ ਸੋਏ। ਕਾਹੇ ਸੋਚ ਕਰੈ ਰੇ ਪ੍ਰਾਣੀ, ਜਪ ਨਾਨਕ ਪ੍ਰਭ ਅਲਖ ਵਿਡਾਣੀ।
ਇਹਨੂੰ ਵੈਸੇ ਅਲੱਖ ਸ਼ਬਦ ਪੜਾਇਆ ਜਾਂਦਾ ਜਿਹੜਾ ਲਖਿਆ ਨਾ ਜਾ ਸਕੇ। ਵਿਡਾਣੀ, ਵਿਡਾਣੀ ਹੁੰਦਾ ਵਿਡਾਣ, ਅਚਰਜ। ਏਕਾ ਮਾਈ ਜੁਗਤ ਵਿਆਈ, ਤਿੰਨ ਚੇਲੇ ਪਰਵਾਣ, ਇੱਕ ਸੰਸਾਰੀ ਇੱਕ ਭੰਡਾਰੀ ਇੱਕ ਲਾਏ ਦੀਵਾਨ।
ਤਿੰਨ ਚੇਲੇ ਸੰਸਾਰੀ ਇਕ ਭੰਡਾਰੀ ਇਕ ਲਾਏ ਦੀਵਾਨ।
ਜਿਵ ਤਿਸ ਭਾਵੈ ਤਿਵੈ ਚਲਾਵੈ,
ਤਿਵੈ ਚਲਾਵੈ ਜਿਵ ਹੋਵੈ ਫੁਰਮਾਨ। ਉਹ ਵੇਖੈ ਓਨਾ ਨਦਰ ਨ ਆਵੈ, ਜਿਵ ਬਹੁਤਾ ਏ ਵਿਡਾਣ।
ਉਹ ਵੇਖੈ ਬਹੁਤਾ ਇਹ ਉਹ ਵਿਡਾਣ ਹੈ। ਖਲਾਰਾ ਪਸਾਰਾ ਅਚਰਜ। ਬਾਰੰਬਾਰ
ਬਾਰੰਬਾਰ ਬਾਰ ਪ੍ਰਭ ਜਪੀਐ, ਪੀ ਅੰਮ੍ਰਿਤ ਇਹ ਮਨ ਤਨ ਤ੍ਰਪੀਐ। ਨਾਮ ਰਤਨ ਜਿਨ ਗੁਰਮੁਖ ਪਾਇਆ, ਤਿਸ ਕਿਛ ਅਵਰ ਨਾਹੀ ਦ੍ਰਿਸ਼ਟਾਇਆ। ਨਾਮ ਧਨ ਨਾਮੋ ਰੂਪ ਰੰਗ, ਨਾਮੋ ਸੁਖ ਹਰ ਨਾਮ ਕਾ ਸੰਗ। ਨਾਮ ਰਸ ਜੋ ਜੋ ਜਨ ਤ੍ਰਿਪਤਾਨੇ, ਤਨ ਮਨ ਨਾਮੈ ਨਾਮ ਸਮਾਨੇ।
ਮਨ ਤਨ,
ਮਨ ਤਨ ਨਾਮੈ ਨਾਮ ਸਮਾਨੇ। ਊਠਤ ਬੈਠਤ ਸੋਵਤ ਨਾਮ, ਕਹੋ ਨਾਨਕ ਜਨ ਕੈ ਸਦ ਕਾਮ।
ਕਰਦੇ ਹੁੰਦੇ ਇਸ ਤਰ੍ਹਾਂ, ਉੱਠਦਿਆਂ ਬਹਿੰਦਿਆਂ ਸੁੱਤਿਆਂ ਨਾਮ ਜਪਦੇ ਹੁੰਦੇ।
ਤੇ ਮਹਾਰਾਜ ਦਾ ਹੁਕਮ ਹੈ ਵੀ ਊਠਤ ਬੈਠਤ ਸੋਵਤ ਨਾਮ। ਨਾਮ ਤਿੰਨਾਂ ਨਾਲ ਜੋੜਨਾ, ਉੱਠਦਿਆਂ ਵੀ ਨਾਮ, ਬੈਠਦਿਆਂ ਵੀ ਨਾਮ, ਸੁੱਤਿਆਂ ਵੀ ਨਾਮ। ਹੁਣ ਜੇ ਦਿਨਾਂ ਨੂੰ ਜਪਿਆ ਹੋਇਆ ਬੰਦਾ ਸੁਪਨੇ 'ਚ ਵੀ ਫਿਰ ਬੋਲਦਾ ਰਹਿੰਦਾ। ਕਈ ਵਾਰ ਦਿਨਾਂ ਨੂੰ ਕੋਈ ਕੰਮ ਕਰਨਾ ਹੁੰਦਾ, ਰਾਤ ਨੂੰ ਸੁਪਨੇ 'ਚ ਚੇਤਾ ਆ ਜਾਂਦਾ, ਅਧੂਰਾ ਕੰਮ ਫਿਰ ਸੁਪਨੇ ਚੱਲ ਪੈਂਦਾ। ਚਲੋ।
ਬੋਲੇ ਜਸ ਜੀਭਾ ਦਿਨ ਰਾਤ।
ਇਹ ਹੈ ਕਿਰਿਆਵਾਚੀ ਸ਼ਬਦ। ਸਾਨੂੰ ਸਤਿਗੁਰ ਕਹਿ ਰਹੇ ਵੀ ਬੋਲੋ, ਇਹਨੂੰ ਕਹਿਣਾ ਬੋਲੋ।
ਬੋਲੋ।
ਬੋਲੋ ਜਸ ਜਿਹਬਾ ਦਿਨ ਰਾਤ।
ਪ੍ਰਭ ਆਪਣੇ ਜਨ ਕੀਨੀ ਦਾਤ। ਕਰਹਿ ਭਗਤ ਆਤਮ ਕੈ ਚਾਏ, ਪ੍ਰਭ ਆਪਣੇ ਸਿਉ ਰਹੈ ਸਮਾਏ। ਜੋ ਹੋਆ ਹੋਵਤ ਸੋ ਜਾਣੈ, ਪ੍ਰਭ ਆਪਣੇ ਕਾ ਹੁਕਮ ਪਛਾਨੈ। ਤਿਸ ਕੀ ਮਹਿਮਾ ਕੌਣ ਬਖਾਨਉ, ਤਿਸ ਕਾ ਗੁਣ ਕਹਿ ਏਕ ਨ ਜਾਣਉ। ਆਠ ਪਹਿਰ ਪ੍ਰਭ ਬਸੈ ਹਜੂਰੇ, ਕਹੋ ਨਾਨਕ ਸੇਈ ਜਨ ਪੂਰੇ। ਮਨ ਮੇਰੇ ਤਿਨ ਕੀ ਓਟ ਲੇ, ਮਨ ਤਨ ਆਪਣਾ ਤਿਨ ਜਨ ਦੇ। ਜਿਨ ਜਿਨ ਜਨ ਆਪਣਾ ਪ੍ਰਭੂ ਪਛਾਤਾ, ਸੋ ਜਨ ਸਰਬ ਥੋਕ ਕਾ ਦਾਤਾ। ਤਿਸ ਕੀ ਸ਼ਰਨ ਸਰਬ ਸੁਖ ਪਾਵੈ, ਤਿਸ ਕੈ ਦਰਸ ਸਭ ਪਾਪ ਮਿਟਾਵੈ। ਅਵਰ ਸਿਆਣਪ ਸਗਲੀ ਛਾਡ, ਤਿਸ ਜਨ ਕੀ ਤੂੰ ਸੇਵਾ ਲਾਗ। ਆਪਨ ਜਾਣ ਨ ਹੋਵੀ ਤੇਰਾ।
ਆਵਨ।
ਆਵਨ ਜਾਣ ਨ ਹੋਵੀ ਤੇਰਾ, ਨਾਨਕ ਤਿਸ ਜਨ ਕੇ ਪੂਜੋ ਪੂਜੋ ਸਦਾ ਪੈਰਾ।
ਨਾਨਕ ਤਿਸ ਜਨ ਕੇ ਪੂਜੋ ਸਾਧ ਪੈਰਾ।